Bc stadium Vancouver, ਜਿੱਥੇ ਅੱਜ Diljit dosanjh ਦਾ ਲਾਈਵ ਕੰਸਰਟ ਹੈ। ਦੱਸਿਆ ਜਾਂਦਾ ਕਿ ਇੰਨੀ ਦੁਨੀਆ ਤਾਂ ਲਾਈਵ 'ਚ ਡਰੇਕ ਦੇ ਹੀ ਪਹੁੰਚਦੀ ਹੁੰਦੀ ਸੀ, ਨਾ ਕਿ ਹੋਰ ਕਿਸੇ ਪੰਜਾਬੀ ਸਿੰਗਰ ਦੇ, ਪਰ ਅੱਜ ਪ੍ਰਾਊਡ ਆ ਕਿ Diljit dosanjh ਦੇ ਲਾਈਵ ਕੰਸਰਟ 'ਚ ਇੰਨੀ ਦੁਨੀਆ ਪਹੁੰਚ ਚੁੱਕੀ ਏ। ਇਹ Bc Stadium ਦੀ ਵੀਡੀਓ ਜੋ ਕਿ ਹੁਣੇ ਹਾਲ ਹੀ ਵਿੱਚ ਨਿਕਲ ਕੇ ਬਾਹਰ ਆਈ ਹੈ, ਜਿਸ ਵਿੱਚ ਹੁਣ ਹਾਲ ਹੀ ਵਿੱਚ ਕੁਝ ਟਾਈਮ ਦੇ ਅੰਦਰ ਹੀ Diljit dosanjh ਆਪਣਾ ਲਾਈਵ ਕੰਸਰਟ ਲਾਉਣ ਜਾ ਰਹੇ ਨੇ।
ਉਹ ਬੱਲੇ ਬੱਲੇ ਬੱਲੇ, ਇੰਨਾ ਇਕੱਠ ਇੱਕ ਪੰਜਾਬੀ ਬੰਦੇ ਲਈ, ਸਾਲਾ ਡਰੇਕ ਲਈ ਇੰਨਾ ਇਕੱਠ ਹੁੰਦਾ ਸੀ, ਅੱਜ ਸਰਦਾਰ ਬੰਦੇ ਲਈ ਇੰਨਾ ਇਕੱਠ ਇਕੱਠਾ ਹੋਇਆ ਹੈ। Bc Stadium ਇੰਨਾ ਵੱਡਾ ਹਿਸਟੋਰੀਕਲ ਟੂਰ ਹੋਣ ਜਾ ਰਿਹਾ ਤੇ ਕਰਤੇ ਬਾਈ ਮੂੰਹ ਬੰਦ ਕਰਤੇ ਤੂੰ ਕਿੰਨਿਆਂ ਦੇ ਦੋਸਾਂਝਾ ਵਾਲਿਆ, ਤੂੰ ਦਸਤਾ, you are top bro, ਸਿਰਾ ਜੱਟਾ, ਚੜ੍ਹਦੀ ਕਲਾ।
ਬਸ ਕੁਝ ਕੁ ਟਾਈਮ ਦੇ ਅੰਦਰ ਹੀ ਇਹ ਲਾਈਵ ਕੰਸਰਟ ਸਟਾਰਟ ਹੋਣ ਜਾ ਰਿਹਾ ਤੇ Diljit dosanjh ਦੇ ਲਾਈਵ ਕੰਸਰਟ ਦੀ ਵੀਡੀਓ ਵੀ ਆਪਾਂ ਲੈ ਕੇ ਆ ਰਹੇ ਹਾਂ, ਇਸ ਲਈ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ Diljit dosanjh ਦੇ ਨਵੇਂ ਕੰਸਰਟ ਦੀ ਵੀਡੀਓ ਦੇ ਨਾਲ।